ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਮੁੱਚੀ ਟੀਮ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੇ ਜਗਤ ਨੂੰ ਲੱਖ ਲੱਖ ਵਧਾਈਆਂ। ਅਸੀਂ ਆਪ ਜੀ ਦੇ ਸਨਮੁਖ ਇੱਕ ਗੀਤ ਲੈ ਕੇ ਪੇਸ਼ ਹੋਏ ਹਾਂ। ਲਓ, ਇਸ ਤਰ੍ਹਾਂ ਸਰਵਣ ਕਰੋ।
ਤਲਵੰਡੀ ਵਿੱਚ ਆ ਗਏ ਗੁਰੂ ਨਾਨਕ ਪਿਆਰੇ, ਤਲਵੰਡੀ ਵਿੱਚ ਆ ਗਏ ਗੁਰੂ ਨਾਨਕ ਪਿਆਰੇ, ਹਾਂ ਪਿਆਰੇ। ਜਦ ਧਰਤੀ ਤੇ ਜ਼ੁਲਮ ਨੇ ਸੀ ਅੱਤ ਮਚਾਈ, ਰਾਜੇ ਪਾਪ ਕਮਾਵਦੇ ਸੀ ਬਣੇ ਕਸਾਈ, ਹਾਂ ਕਸਾਈ। ਭੋਲੀ ਭਾਲੀ ਜਨਤਾ ਜੀਏ ਕਿਹਦੇ ਸਹਾਰੇ? ਤਲਵੰਡੀ ਵਿੱਚ ਆ ਗਏ ਗੁਰੂ ਨਾਨਕ ਪਿਆਰੇ, ਹਾਂ ਪਿਆਰੇ। ਸੱਚ ਦਾ ਸੂਰਜ ਚੜ੍ਹ ਗਿਆ, ਹੋਇਆ ਸੋਨ ਸਵੇਰਾ। ਪਾਪੀ ਖਿਸਕਣ ਲੱਗ ਪਏ, ਚੁੱਕ ਡੰਡਾ ਡੇਰਾ, ਹਾਂ ਜੀ ਡੇਰਾ। ਝੂਠਾ ਟਿਕ ਨਾ ਪਾਵਦਾ ਜੀ ਇਸ ਦੁਆਰੇ। ਤਲਵੰਡੀ ਵਿੱਚ ਆ ਗਏ ਗੁਰੂ ਨਾਨਕ ਪਿਆਰੇ, ਹਾਂ ਪਿਆਰੇ। ਜਗ ਨੂੰ ਤਾਰਨ ਵਾਸਤੇ, ਜਗ ਨੂੰ ਤਾਰਨ ਵਾਸਤੇ ਗੁਰੂ ਨਾਨਕ ਆਇਆ। ਗੁਰਬਾਣੀ ਦਾ ਗੁਰਾਂ ਨੇ ਸੀ ਨਾਮ ਜਪਾਇਆ, ਹਾਂ ਜਪਾਇਆ। ਗਾਮਾ ਬਿੱਲਾ ਜਾਮਦੇ ਉਹਦੇ ਬਲਿਹਾਰੇ। ਤਲਵੰਡੀ ਵਿੱਚ ਆ ਗਏ ਗੁਰੂ ਨਾਨਕ ਪਿਆਰੇ, ਹਾਂ ਪਿਆਰੇ, ਹਾਂ ਪਿਆਰੇ।